ਫੇਰ ਆ ਕਿ ਦਾਗ ਪੈ ਗਿਆ, ਦਾਗ, ਮੈਂ ਕਿਹਾ ਦਾਗ ਪੈਣਾ ਦਾਗ।
ਦੇਖੀ ਜਾਊਗੀ ਅੱਜ। ਮੈਂ ਕਹਿੰਦਾ ਭਾਜੀ ਪਾ ਦੋ ਦਾਗ, ਦੇਖੀ ਜਾਊਗੀ।
ਆ ਦੇ, ਉਹ ਲੈ, ਆ ਦੇਖੋ, ਆ ਦੇਖੋ, ਉਹ ਦੇਖੋ ਸੱਪ ਬਣ ਗਿਆ।
ਉਹ ਦਾਗ ਤਾਂ ਭਾਜੀ ਪੈਣੇ ਹੀ ਨਹੀਂ ਇਹਦੇ ਤੇ, ਇਹਦੇ ਤੇ ਪੈਣੇ ਹੀ ਨਹੀਂ ਦਾਗ।
ਆ ਲਓ, ਆ ਲਓ, ਆ ਲਓ, ਆ ਲਓ।
ਆ ਲੋ
ਲਓ ਜੀ, 1000 ਦੇ 5, 1000 ਦੇ 5 ਕੁੜਤੇ ਪਜਾਮੇ ਦੇ ਲੱਗ ਗਈ ਬਹੁਤ ਵੱਡੀ ਆਫਰ। ਲੈ ਜਾਓ 1000 ਦੇ 5 ਕੁੜਤੇ ਪਜਾਮੇ। ਦੇਖੋ ਜੀ, ਚਿੱਟੇ ਕੁੜਤੇ ਪਜਾਮੇ, ਕਾਲੀਆਂ ਐਨਕਾਂ ਤੇ ਗੁੱਚੀ ਦੀਆਂ ਜੁੱਤੀਆਂ ਦੇ ਉੱਤੇ ਝੱਗੀਆਂ ਪਾ ਕੇ ਜਾਓ, ਬਹੁਤ ਵੱਡੀ ਸੇਲ ਲੱਗੀ, ਤੁਸੀਂ ਚੈੱਕ ਕਰ ਲਓ।
100 ਰੁਪਏ ਦਾ ਭਾਜੀ।
ਲਓ ਜੀ, ਕਹਿੰਦੇ ਨਾ 3000, ਨਾ 4000, ਨਾ 4500, 700, 700, 700 ਦੇ ਵਿੱਚ ਕੁੜਤਾ ਪਜਾਮਾ। ਕੁੜਤੇ ਪਜਾਮਿਆਂ ਦੇ ਤਾਂ ਕਿੰਗ ਆ ਸਾਡੇ ਕੋਲ, ਜਿੱਦਾਂ ਦੇ ਮਰਜ਼ੀ ਡਿਜ਼ਾਈਨ ਬਣਾ ਲਓ, ਇੱਕ ਪਾਕਟ ਲਾ ਲਓ, ਦੋ ਲਾ ਲਓ, ਕੁੜਤਾ ਪਜਾਮਾ ਬਣਾ ਲਓ, ਪਠਾਨੀ ਸੂਟ ਬਣਾ ਲਓ, ਸਲਵਾਰ ਸੂਟ ਬਣਾ ਲਓ, ਟੇਲਰ ਸਾਡੇ ਕੋਲ ਨੰਬਰ 1 ਆ ਜੀ। ਜਿਹੜੇ ਬਾਜ਼ਾਰਾਂ ਦੇ ਵਿੱਚ 10-10 ਹਜ਼ਾਰ ਰੁਪਏ ਦੇ 2 ਪੀਸ ਕੋਟ ਪੈਂਟ ਇੱਥੇ ਤੁਹਾਨੂੰ ਦੇ ਰਹੇ ਨੇ 2995 ਚ। ਭਾਵੇਂ ਤੁਸੀਂ ਇਦਾਂ ਦਾ ਡਿਜ਼ਾਈਨ ਬਣਾ ਲਓ ਇੰਡੋ ਵੈਸਟਰਨ, ਭਾਵੇਂ ਤੁਸੀਂ 3 ਪੀਸ ਕੋਟ ਪੈਂਟ ਲੈ ਲਓ ਜਿਹੜੇ 15 15 16 16 ਹਜ਼ਾਰ ਚ, ਅਸੀਂ ਤੁਹਾਨੂੰ ਦੇਣੇ 3760 ਚ ਸਿਲਾਈ ਕਰਕੇ। ਅੱਛਾ ਲੋ ਵੀ, ਪੱਗਾਂ ਬੰਨਣ ਵਾਲੇ ਸ਼ੌਕੀਨ ਭਰਾਵਾਂ ਲਈ ਵੀ ਵੱਡੀ ਖੁਸ਼ਖਬਰੀ, ਮਾਤੂ ਸ਼੍ਰੀ ਦਸਤਾਰ ਅਸਲ ਰੰਗ ਸਰਦਾਰੀ ਦੇ ਸੰਨ 1970 ਚ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ। SHO, DSP, SP, SSP, IG, DIG, DGP ਪੰਜਾਬੋਂ। ਆਹ ਦੇਖੋ ਜੀ, ਖਾਕੀ ਰੰਗ ਦੇ ਵਿੱਚ ਵੀ ਬਹੁਤ ਸ਼ੇਡ ਹੈਗੇ ਆ। ਲਓ ਜੀ, 1000 ਦੇ 5, 1000 ਦੇ 5 ਕੁੜਤੇ ਪਜਾਮੇ ਦੇ ਲੱਗ ਗਈ ਬਹੁਤ ਵੱਡੀ ਆਫਰ। ਲੈ ਜਾਓ 1000 ਦੇ 5 ਕੁੜਤੇ ਪਜਾਮੇ, 1000 ਦੇ 5 ਕੁੜਤੇ ਪਜਾਮੇ, 200 ਦਾ 1, 400 ਦੇ 2, 600 ਦੇ 3, 800 ਦੇ 4, 1000 ਰੁਪਏ ਦੇ ਲੈ ਜਾਓ 5 ਕੁੜਤੇ ਪਜਾਮੇ। ਭਾਜੀ 200 ਰੁਪਏ ਦਾ ਕੁੜਤਾ ਪਜਾਮਾ ਯਾਰ।
ਬਿਲਕੁਲ ਭਾਜੀ, 200 ਰੁਪਏ ਦਾ ਕੁੜਤਾ ਪਜਾਮਾ। ਹੁਣ ਕੁੜਤੇ ਪਜਾਮਿਆਂ ਦੇ ਵਿੱਚ ਗਰਮੀਆਂ 'ਚ ਹੁਣ ਨਹੀਂ ਲੁੱਟ ਹੋਣ ਦੇਣੀ। ਕਾਦੀਆਂ ਦੇ ਵਿੱਚ ਮਾਤੂ ਸ਼੍ਰੀ ਦਸਤਾਰ ਲੈ ਕੇ ਆ ਗਿਆ ਭਾਜੀ। ਇੱਥੋਂ ਤਾਂ ਸ਼ੁਰੂਆਤ ਆ। ਆ ਚੱਕੋ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਵੱਡੇ ਵੱਡੇ ਸਿੰਗਰਾਂ ਦਾ, ਵੱਡੇ ਵੱਡੇ ਲੀਡਰਾਂ ਦਾ ਨਾਮ ਲੈ ਕੇ ਆ ਦੁਕਾਨਦਾਰ ਕਰਦੇ ਆ ਲੁੱਟ। ਗੀਜ਼ਾ ਕਾਟਨ ਦਾ ਕੁੜਤਾ ਪਜਾਮਾ 700 ਰੁਪਏ ਦਾ, ਰੰਗ ਜਿਹੜਾ ਮਰਜ਼ੀ ਲੈ ਲਓ, 700 ਰੁਪਏ ਦਾ ਭਾਜੀ।
ਲਓ ਜੀ, ਕਹਿੰਦੇ ਨਾ 3000, ਨਾ 4000, ਨਾ 4500, 700, 700, 700 ਦੇ ਵਿੱਚ ਕੁੜਤਾ ਪਜਾਮਾ। ਰੰਗ ਦੇਖੋ ਜਿੰਨੇ ਮਰਜ਼ੀ ਲੈ ਜਾਓ, ਹੁਣ ਲੁੱਟਾਂ ਨਾ ਕਰਾਓ। ਐਕਟਰਾਂ ਮਾਡਲ ਵਾਲੇ ਕਹਿ ਕਹਿ ਕੇ 3-3 ਹਜ਼ਾਰ ਵਾਲੇ ਕੁੜਤੇ ਪਜਾਮੇ ਸਾਡੇ ਕੋਲੋਂ 700 ਚ ਲੈ ਕੇ ਜਾਓ। ਕਹਿੰਦੇ ਵੋਟਾਂ ਦਾ ਟਾਈਮ ਆ ਗਿਆ, ਮਾਝੇ ਦੀ ਧਰਤੀ ਤੇ ਆ ਗਏ ਆ। ਲਓ ਵੀ, ਵੋਟਾਂ ਦੇ ਵਿੱਚ ਭਾਵੇਂ ਸਾਡੇ ਭਰਾ ਚਿੱਟੇ ਰੰਗ ਦੇ ਕੁੜਤੇ ਪਜਾਮੇ ਪਾ ਕੇ ਟੌਰਾਂ ਕੱਢਣ, ਰੈਲੀਆਂ ਤੇ ਜਾਓ, ਜਿੱਥੇ ਮਰਜ਼ੀ ਜਾਓ। ਬਾਈ ਜੀ, 700 ਦਾ ਚਿੱਟਾ ਕੁੜਤਾ ਮਿਲ ਜਾਊ।
ਭਾਜੀ 700 ਰੁਪਏ ਤੋਂ ਸ਼ੁਰੂ ਆ ਕੁੜਤਾ ਪਜਾਮਾ, paper cotton, Giza cotton, linen cotton. MP ਦੀਆਂ ਵੋਟਾਂ ਦੇ ਵਿੱਚ ਮੁੰਡਿਆਂ ਨੇ ਚਿੱਟੇ ਕੁੜਤੇ ਪਜਾਮੇ ਪਾ ਕੇ ਹਰ ਇੱਕ ਪਾਰਟੀ ਦੇ ਵਰਕਰ ਨੇ ਮੁੱਛਾਂ ਖੜੀਆਂ ਕਰਕੇ ਵਾਈਟ ਕੁੜਤੇ ਪਜਾਮੇ ਨਾਲ ਟੌਰਾਂ ਬਣਾਉਣੀਆਂ।
ਦੇਖੋ ਜੀ, ਚਿੱਟੇ ਕੁੜਤੇ ਪਜਾਮੇ, ਕਾਲੀਆਂ ਐਨਕਾਂ ਤੇ ਗੁੱਚੀ ਦੀਆਂ ਜੁੱਤੀਆਂ ਦੇ ਉੱਤੇ ਝੱਗੀਆਂ ਪਾ ਕੇ ਜਾਓ, ਬਹੁਤ ਵੱਡੀ ਸੇਲ ਆ ਗਈ, ਤੁਸੀਂ ਚੈੱਕ ਕਰ ਲਓ। ਵਾਈਟ ਰੰਗ ਦੇ ਵਿੱਚ ਕਿੰਨੇ ਤਰ੍ਹਾਂ ਦਾ ਕੱਪੜਾ, ਇਹਦੇ ਵਿੱਚ ਤੁਸੀਂ 700, 800, 1000, 1200, 1500 ਜਿੱਦਾਂ ਦੀਆਂ ਵੈਰਾਈਟੀਆਂ ਚਾਹੀਦੀਆਂ ਲੈ ਜਾਓ। ਜਿਹੜੇ ਬਾਜ਼ਾਰ 'ਚ 6-6000, 65-6500 ਦੇ ਅਸੀਂ ਇੱਥੇ ਤੁਹਾਨੂੰ 1500, 1800, 2000, ਮਤਲਬ 3-3 4-4000 ਰੁਪਈਆ ਕੁੜਤੇ ਪਜਾਮਿਆਂ ਦੇ ਵਿੱਚ ਤੁਹਾਡਾ ਅਸੀਂ ਬਚਾ ਦੇਣਾ ਆ।
ਲੋ ਜੀ, ਵੈਰਾਈਟੀ ਸਾਡੇ ਕੋਲ ਇੱਕ ਤੋਂ ਇੱਕ ਆ। ਵਾਈਟ ਦੇ ਵਿੱਚ ਪੇਪਰ ਕਾਟਨ, ਗੀਜ਼ਾ ਕਾਟਨ, ਲਿਨਨ ਤਾਂ ਹੈਗੀ ਹੈਗੀ ਆ, ਪਰ Matushree Dastar ਨੇ ਨਵੀਂ ਚੀਜ਼ ਲਾਂਚ ਕਰਤੀ ਆ।
ਹਾਂਜੀ
ਆ ਤੁਹਾਨੂੰ ਦਿਖਾਣੇ ਆ ਨਵਾਂ ਕੱਪੜਾ, ਜਿੱਥੇ ਕੋਲਡ ਡਰਿੰਕ ਡੁੱਲ ਜੇ, ਚਾਹ ਡੁੱਲ ਜੇ, ਪਾਣੀ ਡੁੱਲ ਜੇ, ਦਾਗ ਤਾਂ ਪੈਣਾ ਹੀ ਨਹੀਂ।
ਬਾਈ ਜੀ, ਬਾਹਲੀਆਂ ਗੱਪਾਂ ਨਾ ਮਾਰੋ, ਰੌਲਾ ਪਾਓ, ਲੋਕਾਂ ਨੂੰ ਬੇਵਕੂਫ ਨਾ ਬਣਾਓ। ਇਹ ਕੁੜਤਾ ਪਜਾਮਾ ਕਿ ਤਰਪਾਲ ਆ ਜਿੱਥੇ ਦਾਗ ਨਹੀਂ ਪੈਣਾ? ਕੋਕ ਦਾ ਫਰਕ ਨਹੀਂ, ਚਾਹ ਦਾ ਫਰਕ ਨਹੀਂ, ਇਦਾਂ ਕਿੱਦਾਂ ਪੋਸੀਬਲ ਆ?
ਭਾਜੀ, ਉਹ ਤੱਗੜ ਸਾਹਿਬ, ਤੁਹਾਨੂੰ ਲਾਈਵ ਕਰਕੇ ਦਿਖਾ ਦਈਏ। ਆਜੋ ਆਜੋ ਭਾਜੀ, ਤੁਹਾਨੂੰ ਦਿਖਾਣਾ।
ਦਿਖਾਓ ਮੈਨੂੰ, ਹੈਗਾ ਕੱਪੜਾ ਇਦਾਂ ਦਾ?
ਆਜੋ ਭਾਜੀ, ਦਿਖਾਣਾ। ਆ ਚੱਕੋ ਜੀ।
ਭਾਜੀ ਮੈਂ ਡੋਲਣ ਲੱਗਾ, ਮੈਂ ਡੋਲਣ ਲੱਗਾ, ਮੈਂ
ਭਾਜੀ, ਮੈਂ ਕਹਿੰਦਾ ਡੋਲ ਦੋ ਭਾਜੀ, ਦੇਖੀ ਜਾਊਗੀ ਅੱਜ।
ਫੇਰ ਆ ਕੇ ਦਾਗ ਪੈ ਗਿਆ।
ਮੈਂ ਕਹਿੰਦਾ ਭਾਜੀ ਪਾ ਦੋ ਦਾਗ, ਦੇਖੀ ਜਾਊਗੀ।
ਦਾਗ, ਮੈਂ ਕਿਹਾ ਦਾਗ ਪੈਣਾ, ਦਾਗ। ਆ ਦੇ, ਉਹ ਲੈ, ਆ ਦੇਖੋ, ਆ ਦੇਖੋ, ਆ ਦੇਖੋ, ਸੱਪ ਬਣ ਗਿਆ।
ਉਹ ਦਾਗ ਤਾਂ ਭਾਜੀ ਪੈਣੇ ਹੀ ਨਹੀਂ ਇਹਦੇ ਤੇ, ਇਹਦੇ ਤੇ ਪੈਣੇ ਹੀ ਨਹੀਂ ਦਾਗ।
ਆ ਲੋ, ਆ ਲੋ, ਆ ਲੋ, ਆ ਲੋ, ਆ ਲੋ, ਜਿੱਦਾਂ ਮਰਜੀ ਡੋਲ ਲਓ, ਭਾਵੇਂ ਕੋਕ ਡੋਲ ਲਓ, ਭਾਵੇਂ ਚਾਹ ਡੋਲ ਲਓ, ਵਾਟਰਪ੍ਰੂਫ, ਵਾਟਰਪ੍ਰੂਫ ਕੁੜਤਾ ਪਜਾਮਾ ਆ ਗਿਆ।
ਆ ਲੋ।
ਵਾਟਰਪ੍ਰੂਫ ਕੁੜਤਾ ਪਜਾਮਾ ਕੋਈ 5000 ਨਹੀਂ, ਕੋਈ 6000 ਨਹੀਂ, ਕੋਈ 7000 ਨਹੀਂ, ਕੋਈ 2000 ਨਹੀਂ, ਕੋਈ 1500 ਨਹੀਂ, ਬਹੁਤ ਸਸਤੇ ਰੇਟਾਂ ਤੇ ਲੈ ਜਾਓ। ਵਾਈਟ ਰੰਗ ਦਾ ਕੁੜਤਾ ਪਜਾਮਾ, ਨਾ ਦਾਗ ਲੱਗੂਗਾ, ਨਾ ਇੱਥੇ ਕੁਝ ਹੋਊਗਾ।
ਲਓ ਭਾਜੀ, ਦਿਖਾਤਾ ਤੁਹਾਨੂੰ ਲਾਈਵ ਟੈਲੀਕਾਸਟ, ਪ੍ਰੂਫ ਕਰਕੇ ਦਿਖਾਤਾ ਭਾਜੀ। ਹੁਣ Matushree Dastar Qadian ਨੂੰ ਕੋਈ ਚੈਲੰਜ ਨਾ ਕਰ ਬੈਠੇ ਹੋ। ਆ ਜਿਹੜਾ ਕੁੜਤਾ ਪਜਾਮਾ 1000 ਦੇ 5 ਦੇ ਰਹੇ ਆ, 700 ਰੁਪਏ ਤੋਂ ਗੀਜਾ ਕੁੜਤਾ ਪਜਾਮਾ ਸ਼ੁਰੂ ਕਰਦੇ ਆ। ਭਾਜੀ, ਇਹ ਤਾਂ ਕੁੜਤੇ ਪਜਾਮੇ ਆ, ਕੋਟ ਪੈਂਟ 'ਚ ਵੀ ਲੁੱਟਾਂ ਬੰਦ ਕਰ ਦਈਏ। ਲਓ ਭਾਜੀ, ਬਾਜ਼ਾਰਾਂ ਦੇ ਵਿੱਚ 5-7 ਹਜ਼ਾਰ ਰੁਪਇਆ ਸਵਾਈ ਚੱਲਦੀ ਆ। ਆ 2 ਪੀਸ ਕੋਟ ਪੈਂਟ ਬਾਜ਼ਾਰਾਂ ਦੇ ਵਿੱਚ 15-15 20-20 ਹਜ਼ਾਰ ਦਾ ਬਣਦਾ। ਤੱਗੜ ਸਾਹਿਬ, ਆ ਅਸੀਂ 2995 ਵਿੱਚ ਸਵਾਈ ਦੇ ਰਹੇ ਆ।
ਉਹ ਬਾਈ ਦਿਮਾਗ ਤੇ ਨਹੀਂ ਤੇਰਾ ਖਰਾਬ ਹੋ ਗਿਆ? ਤੂੰ ਕਰੀ ਕੀ ਜਾਣਾ ਯਾਰ? ਜੱਗੋ ਤੇਰਵੀਂ ਗੱਲ ਨਾ ਕਰ, ਜੋ ਦੇ ਸਕਦਾ ਉਹ ਕਹੇ। ਲੋਕਾਂ ਨੇ ਗਰੁੱਪ ਬਣਾ ਬਣਾਉਣਾ, ਬਾਅਦ ਨਾ ਕਹਿ ਦਿਓ ਕੱਪੜਾ ਮੁੱਕ ਗਿਆ ਭਾਜੀ, ਭੁਲੇਖਾ ਪੈ ਗਿਆ, ਸਾਡੀ ਵੀਡੀਓ ਨਹੀਂ ਜੀ ਕਿਸੇ ਦੀ ਆ, ਫੇਰ ਮੁੱਕਰੇ ਹੋਣਾ ਤੁਸੀਂ।
ਭਾਜੀ, ਮੁੱਕਰਦਾ ਤਾਂ Matushree Dastar ਜਮਾਂ ਹੀ ਹੈ ਨਹੀਂ। ਸਾਰੀ ਸਰਦੀ ਦਿੱਤੇ ਆ ਕੋਟ ਪੈਂਟ। ਆ ਚੱਕੋ ਜੋਧਪੁਰੀ ਕੋਟ ਪੈਂਟ, ਬਾਜ਼ਾਰ ਦੇ ਵਿੱਚ 30 30 40 40 ਹਜ਼ਾਰ ਲਾਲਿਆਂ ਤੋਂ ਲੁੱਟ ਲੈਂਦੇ ਆ, ਇਹ ਵੀ 2995 ਦਾ। ਆ ਚੱਕੋ ਭਾਜੀ 3 ਪੀਸ ਕੋਟ ਪੈਂਟ, ਵਿੱਚੇ ਕੱਪੜੇ ਦੀ ਗੱਲ ਕਰ ਰਿਹਾ ਮੈਂ, ਕੱਪੜੇ ਦੀ ਗੱਲ ਕਰ ਰਿਹਾ ਨਾਲ।
ਆ ਲਓ ਜੀ, ਜਿਹੜੇ ਬਾਜ਼ਾਰਾਂ ਦੇ ਵਿੱਚ 10-10 ਹਜ਼ਾਰ ਰੁਪਏ ਦੇ 2 ਪੀਸ ਕੋਟ ਪੈਂਟ ਇੱਥੇ ਤੁਹਾਨੂੰ ਦੇ ਰਹੇ ਨੇ 2995 ਚ। ਭਾਵੇਂ ਤੁਸੀਂ ਇਦਾਂ ਦਾ ਡਿਜ਼ਾਈਨ ਬਣਾ ਲਓ ਇੰਡੋ ਵੈਸਟਰਨ, ਭਾਵੇਂ ਤੁਸੀਂ 3 ਪੀਸ ਕੋਟ ਪੈਂਟ ਲੈ ਲਓ ਜਿਹੜੇ 15 15 16 16 ਹਜ਼ਾਰ ਚ, ਅਸੀਂ ਤੁਹਾਨੂੰ ਦੇਣੇ 3760 ਚ ਸਿਲਾਈ ਕਰਕੇ। ਅੱਛਾ ਡਿਜ਼ਾਈਨ ਦੇਖੋ, ਕੁੜਤੇ ਪਜਾਮਿਆਂ ਦੇ ਤਾਂ ਕਿੰਗ ਆ ਸਾਡੇ ਕੋਲ, ਜਿੱਦਾਂ ਦੇ ਮਰਜ਼ੀ ਡਿਜ਼ਾਈਨ ਬਣਾ ਲਓ, ਇੱਕ ਪਾਕਟ ਲਾ ਲਓ, ਦੋ ਲਾ ਲਓ, ਕੁੜਤਾ ਪਜਾਮਾ ਬਣਾ ਲਓ, ਪਠਾਨੀ ਸੂਟ ਬਣਾ ਲਓ, ਸਲਵਾਰ ਸੂਟ ਬਣਾ ਲਓ, ਟੇਲਰ ਸਾਡੇ ਕੋਲ ਨੰਬਰ 1 ਆ। ਜਿਹੜੀ ਸਾਡੀ ਫੈਕਟਰੀ ਆ ਉਹਦੇ ਵਿੱਚ ਅਸੀਂ ਕੱਪੜਾ ਵੀ ਸਸਤਾ ਦੇਈ ਜਾਂਦੇ ਆ, ਨਾਲ ਕਹਿੰਦੇ ਦਰਜੀ ਵੀ ਨੰਬਰ 1 ਆ। ਬਾਈ ਜੀ ਬਾਸਕਟਾਂ ਜਿੱਦਾਂ ਦੀਆਂ ਮਰਜ਼ੀ।
ਬਿਲਕੁਲ ਭਾਜੀ, ਸਾਡੇ ਕੋਲ ਯੂਪੀ ਤੋਂ ਸਪੈਸ਼ਲ ਕਾਰੀਗਰ ਆ, ਅਸੀਂ ਕੋਈ ਝੋਲਾ ਛਾਪ ਕਾਰੀਗਰ ਨਹੀਂ ਰੱਖੇ। Matushree Dastar ਦੇ ਏ ਕਲਾਸ ਕਾਰੀਗਰ ਆ। ਕੋਟ ਪੈਂਟ ਦੀ ਸਵਾਈ ਸਾਡੀ 2050 ਆ। ਆ ਮੈਂ ਕਹਿੰਦਾ ਇੱਡੀਆਂ ਘਸਾ ਲਓ, ਬੂਟ ਘਸਾ ਲਓ, ਤੁਹਾਨੂੰ ਕਿਸੇ ਸ਼ਹਿਰ 'ਚ ਨਹੀਂ ਮਿਲਣਾ। Matushree Dastar ਨੇ ਜਿੱਦਾਂ ਮਾਲਵੇ 'ਚ ਧਮਾਲਾਂ ਪਾਈਆਂ, ਹੁਣ ਕਾਦੀਆਂ ਸ਼ਹਿਰ ਦੇ ਵਿੱਚ ਲੋਕਾਂ ਨੂੰ ਕਹਿ ਰਹੇ ਆ, ਕਾਦੀਆਂ ਸ਼ਹਿਰ ਦੇ ਲੀਡਰਾਂ ਨੂੰ, ਬਟਾਲੇ ਦੇ ਲੀਡਰਾਂ ਨੂੰ, ਮੁੰਡਿਆਂ ਖੁੰਡਿਆਂ ਨੂੰ, ਕਾਲਜ ਵਾਲਿਆਂ ਨੂੰ ਕਹਿ ਰਹੇ ਆ, ਕੋਟ ਪੈਂਟ ਕੁੜਤੇ ਪਜਾਮੇ ਦੀ ਲੁੱਟ ਨਾ ਕਰਾ ਬੈਠਿਓ, Matushree Dastar Qadian ਆ ਜਾਓ।
ਲੋ ਵੀ ਪੱਗਾਂ ਬੰਨਣ ਵਾਲੇ ਸ਼ੌਕੀਨ ਭਰਾਵਾਂ ਲਈ ਵੀ ਵੱਡੀ ਖੁਸ਼ਖਬਰੀ, Matushree Dastar ਅਸਲ ਰੰਗ ਸਰਦਾਰੀ ਦੇ ਸੰਨ 1970 ਚ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ। ਸਾਡੇ ਕੋਲ 550 ਤੋਂ ਵੱਧ ਪੱਗਾਂ 'ਚ ਰੰਗ ਹੈਗੇ ਆ, ਗਾਰੰਟੀ ਠੋਕ ਕੇ ਲੈਂਦੇ ਆ। ਪੱਗ ਦਾ ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, 3 ਮਹੀਨੇ ਦੇ ਵਿੱਚ ਵਾਪਸ ਕਰਕੇ ਲੈ ਜਾਓ। ਰੰਗ ਤੁਸੀਂ ਚੈੱਕ ਕਰ ਲਓ, ਜਿੰਨੇ ਮਰਜ਼ੀ ਰੰਗ ਲੈ ਜਾਓ। ਸੋ ਤੁਸੀਂ ਆ ਵੀ ਚੈੱਕ ਕਰ ਲਓ, ਤੁਸੀਂ ਆਪਣੀਆਂ ਦਸਤਾਰਾਂ ਦੇ ਨਾਲ ਟਾਈਆਂ ਮੈਚ ਕਰਕੇ ਲੈ ਕੇ ਜਾ ਸਕਦੇ ਆ। ਟਾਈਆਂ ਦੇ ਵਿੱਚ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਆ। ਸਾਡੀ ਪੈਕਿੰਗ ਨੰਬਰ 1 ਆ, ਹਰ ਕੋਈ ਇਹਨੂੰ ਪਸੰਦ ਕਰਦਾ। ਤੁਸੀਂ ਰੂਬੀਆ ਲੈਣੀ, ਤੁਸੀਂ ਫੁੱਲ ਬੋਲ ਲੈਣੀ ਆ, ਬਹੁਤ ਟੌਪ ਦਾ ਕੱਪੜਾ। ਹੁਣ ਗੱਲ ਕਰਨੀ ਪੰਜਾਬ ਪੁਲਿਸ ਦੀ, ਜਿਹੜੇ ਸਾਡੇ ਮੁਲਾਜ਼ਮ ਵੀਰ ਦਿਨ ਰਾਤ ਸੜਕਾਂ ਤੇ ਘੁੰਮ ਕੇ ਦੇਸ਼ ਦੀ ਰੱਖਿਆ ਕਰਦੇ ਆ, ਪੰਜਾਬ ਦੇ ਲੋਕਾਂ ਦੀ ਰੱਖਿਆ ਕਰਦੇ ਆ, ਉਹਨਾਂ ਲਈ ਵੀ ਬਹੁਤ ਵੱਡੀ ਆਫਰ ਹੈਗੀ ਆ। ਚਾਹੇ ਤੁਸੀਂ ASI ਹੋ, SHO, DSP, SP, SSP, IG, DIG, DGP Punjab ਹੋ। ਆਹ ਦੇਖੋ ਜੀ, ਖਾਕੀ ਰੰਗ ਦੇ ਵਿੱਚ ਵੀ ਬਹੁਤ ਸ਼ੇਡ ਹੈਗੇ ਆ। ਤੁਹਾਡੀ ਯੂਨੀਫਾਰਮ ਦੇ ਮੁਤਾਬਿਕ ਤੁਸੀਂ ਆਪਣੀ ਦਸਤਾਰ ਇੱਥੋਂ ਲੈ ਕੇ ਜਾ ਸਕਦੇ ਆ। ਇਹਦੇ ਵਿੱਚ ਰੇਟ ਬਹੁਤ ਜਾਇਜ਼ ਹੈਗੇ ਆ, ਬ੍ਰਾਂਡਡ ਕੱਪੜਾ ਆ। ਵੱਡੇ ਵੱਡੇ ਅਫਸਰਾਂ ਦਾ ਇੱਕ ਕਹਿਣਾ ਵੀ ਜਦੋਂ ਅਸੀਂ ਦਸਤਾਰ ਸਜਾਉਂਦੇ ਆ, ਦਸਤਾਰ ਬੰਨ੍ਹਦੇ ਆ, ਵੀ ਸਾਡਾ ਬੜਾ ਮਾਈਂਡ ਠੀਕ ਰਹਿੰਦਾ, ਸਾਡਾ ਸਿਰ ਨਹੀਂ ਦੁਖਦਾ, ਸਾਨੂੰ ਬੜਾ ਕੰਫਰਟੇਬਲ ਰਹਿੰਦਾ। ਸੋ ਇਦਾਂ ਦੀਆਂ ਵੈਰਾਈਟੀਆਂ ਸਾਡੇ ਕੋਲ ਤੁਸੀਂ ਲੈ ਕੇ ਜਾ ਸਕਦੇ ਆ।
ਦੇਖੋ ਜੀ, ਫੁੱਲ ਵੈਲ ਰੂਬੀਆ ਦੇ ਵਿੱਚ ਸਾਡੇ ਕੋਲ 550 ਤੋਂ ਵੱਧ ਰੰਗ ਆ। ਇੱਥੇ ਫਾਇਦਾ ਕੀ ਆ, ਫੁੱਲ ਵੈਲ ਦਾ ਕੋਈ ਵੀ ਰੰਗ ਇੱਥੇ ਤੁਹਾਨੂੰ ਛੋਟ ਨਹੀਂ ਮਿਲੂਗਾ। ਰੂਬੀਆ ਦੇ ਰੰਗਾਂ ਵਿੱਚ ਵੀ ਬਹੁਤ ਆ। ਸਭ ਤੋਂ ਵੱਡੀ ਗੱਲ ਆ ਸੂਟਾਂ ਦੀ, ਲੇਡੀ ਸੂਟ ਭੈਣਾਂ 10-10 15-15 ਹਜ਼ਾਰਾਂ ਲੈ ਲੈਂਦੇ ਤੇ ਲਾਈਨਿੰਗ ਦੇਸੀ ਜੀ ਬ੍ਰਾਂਡ ਦੀ ਲੈ ਲੈਂਦੇ ਆ। ਆ ਚੱਕੋ, Matushree Dastar ਦੀ ਆ ਗਈ ਆ ਲਾਈਨਿੰਗ ਵੀ, ਰੇਟ ਉੱਤੇ ਲੈ ਕੇ ਲਾਏ ਆ 40 ਰੁਪਏ ਮੀਟਰ ਦੀ। ਆ ਚੱਕੋ ਜੀ, ਰੰਗ 'ਚ ਲਾਈਟ ਲੈ ਲਓ, ਡਾਰਕ ਲੈ ਲਓ, ਜਿੱਦਾਂ ਦੇ ਮਰਜ਼ੀ ਰੰਗ ਲੈ ਲਓ। Matushree Dastar 1970 ਤੋਂ ਦਸਤਾਰਾਂ ਦੇ ਖੇਤਰ ਦੇ ਵਿੱਚ ਇਕੱਲਾ ਹੀ ਇੱਕ ਬ੍ਰਾਂਡ ਆ ਜਿਹੜਾ ਪੂਰੇ ਪੰਜਾਬ ਨੂੰ ਸਿੱਖੀ ਦੇ ਨਾਲ ਜੋੜ ਰਿਹਾ।
ਦੇਖੋ ਜੀ, ਅਸੀਂ ਸੂਟਾਂ ਦੇ ਵਿੱਚ ਸ਼ਰਾਰੇ, ਗਰਾਰੇ, ਗਾਊਨ, ਡਰੈਸਾਂ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ ਤੇ ਕੋਟ ਪੈਂਟਾਂ, ਦਸਤਾਰਾਂ, ਟਾਈਆਂ ਦੇ ਵਿੱਚ ਨੰਬਰ 1 ਹੈਗੇ ਆ। ਜੋ ਅਸੀਂ ਕੱਪੜਾ ਤੁਹਾਨੂੰ ਟੌਪ ਦਾ ਦੇ ਦੇਣਾ, ਜੋ ਤੁਹਾਨੂੰ ਅਸੀਂ ਰੇਟ ਘੱਟ ਦੇ ਦੇਣਾ, ਉਹ ਪੂਰੇ ਇੰਡੀਆ ਦੇ ਵਿੱਚ ਤੁਹਾਨੂੰ ਕੋਈ ਨਹੀਂ ਦੇ ਸਕਦਾ। ਤੁਸੀਂ ਸਾਡੇ ਨਾਲ ਸ਼ਾਪਿੰਗ ਕਰ ਸਕਦੇ ਆ, ਤੁਸੀਂ ਜਿੱਥੋਂ ਮਰਜ਼ੀ ਆ ਜਾਓ, ਤੁਹਾਨੂੰ ਬੈਸਟ ਸਰਵਿਸ ਦੇਵਾਂਗੇ। ਸੇਲਜ਼ਮੈਨ ਸਾਡੇ ਬਹੁਤ ਚੰਗੇ ਹੈਗੇ ਆ। ਰੇਟ ਜੋ ਅਸੀਂ ਤੁਹਾਨੂੰ ਦੇ ਦੇਣਾ ਕਿਤੋਂ ਮਿਲਣਾ ਨਹੀਂ। ਛੇਤੀ ਪਹੁੰਚੋ, ਵੱਡਾ ਫਾਇਦਾ। Matushree Dastar uncle Om ਦਾ ਸਟੋਰ ਹੈਗਾ ਕਾਦੀਆਂ ਸ਼ਹਿਰ 'ਚ। ਨੰਬਰ ਸਕਰੀਨ ਤੇ ਤੁਸੀਂ ਫੋਨ ਕਰ ਸਕਦੇ ਜੇ ਕੋਈ ਤੁਸੀਂ ਜਾਣਕਾਰੀ ਲੈਣੀ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Qadian.